ਤੀਹ ਸੌ ਬਕਸੇ ਦੇ ਕਰੀਬ ਤੇ ਜੀ ਦੋ ਹਜ਼ਾਰ ਸੋਲਾਂ ਸਤਾਰਾਂ ਚ। ਦੋ ਹਜ਼ਾਰ ਸਤਾਰਾਂ ਚ ਮਨਾਲੀ ਬੱਦਲ ਫਟਿਆ, ਮੇਰੇ ਸਾਰੇ ਬਕਸੇ ਉੱਥੇ ਬਹਿ ਗਏ ਤੇ ਜੀ।
ਠੀਕ ਹੈ।
ਸਿਰਫ ਮੇਰੇ ਕੋਲ ਪੈਂਤੀ ਬਕਸੇ ਬਚੇ ਤੇ ਉਸ ਟਾਈਮ।
ਹੂੰ
ਤੇ ਮੈਂ ਜ਼ੀਰੋ ਤੋਂ, ਸਮਝ ਲਓ ਵੀ ਜ਼ੀਰੋ ਤੋਂ ਹੀ ਦੁਬਾਰਾ ਸਟਾਰਟ ਕੀਤਾ ਜੀ ਕੰਮ।
ਹੂੰ ਹੂੰ
ਲੇਬਰ ਦਾ ਕੋਈ ਬੰਦਾ ਰੱਖਣ ਦੀ ਜ਼ਰੂਰਤ ਨਹੀਂ ਹੈ ਸੌ ਬਕਸੇ ਤੇ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ Apni kheti ਤੇ ਮੈਂ ਹਾਂ ਰਵੀ ਕੁਮਾਰ। ਕਿਸਾਨ ਵੀਰੋ, ਅੱਜ ਅਸੀਂ ਪੁੱਜੇ ਹਾਂ ਪਿੰਡ ਜਾਂਦਲਾ, ਜ਼ਿਲ੍ਹਾ ਰੋਪੜ ਦੇ ਵਿੱਚ। ਸੋ ਇੱਥੇ ਦੇ ਕਿਸਾਨ ਜਿਹੜਾ ਹੈਗੇ ਆ ਉੱਨੀ ਸੌ ਨੜਿਨਵੇਂ ਤੋਂ ਮਧੂਮੱਖੀ ਪਾਲਣ ਦਾ ਕੰਮ ਕਰ ਰਹੇ ਨੇ। ਸੋ ਅਸੀਂ ਪੂਰਾ ਤੁਹਾਨੂੰ ਦੱਸਾਂਗੇ ਕਿ ਇਸ ਤਰੀਕੇ ਦੇ ਨਾਲ ਤੁਸੀਂ ਇਸ ਤੋਂ ਮੁਨਾਫਾ ਲਓਗੇ, ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਮਧੂਮੱਖੀ ਪਾਲਣ ਦਾ ਕੰਮ ਸ਼ੁਰੂ ਕਰਨਾ ਚਾਹੀਦਾ ਹੈਗਾ। ਸੋ ਇਹਦੇ ਲਈ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ ਜੁੜੇ ਨੇ ਅਸ਼ਵਨੀ ਕੁਮਾਰ ਸ਼ੁਕਲਾ ਜੀ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਸਰ, ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਪੂਰੀ ਜਾਣਕਾਰੀ ਦਿਓ ਜੀ।
ਮੇਰਾ ਨਾਮ ਅਸ਼ਵਨੀ ਕੁਮਾਰ ਸ਼ੁਕਲਾ ਜੀ, ਪਿੰਡ ਮੇਰਾ ਜਾਂਦਲਾ, ਤਹਿਸੀਲ ਨੰਗਲ, ਜ਼ਿਲ੍ਹਾ ਰੋਪੜ ਜੀ।
ਜੀ
ਮੈਂ ਉੱਨੀ ਸੌ ਨੜਿਨਵੇਂ ਤੋਂ ਮਧੂਮੱਖੀ ਦਾ ਕੰਮ ਵੀਹ ਬਕਸਿਆਂ ਤੋਂ ਇੱਕ ਸ਼ੌਂਕੀਆ ਤੌਰ 'ਤੇ ਸਟਾਰਟ ਕੀਤਾ ਤਾ ਜੀ।
ਠੀਕ ਹੈ ਜੀ,
ਅਤੇ ਦੋ ਹਜ਼ਾਰ ਤਿੰਨ 'ਚ ਮੈਂ ਐਜ ਏ ਬਿਜ਼ਨਸ ਇਹਨੂੰ ਬਿ- ਆਪਣਾ ਜਿਹੜਾ ਇਹ ਧੰਦਾ ਬਣਾ ਲਿਆ ਤਾ ਜੀ।
ਬਣਾ ਲਿਆ ਹੈਗਾ। ਤੇ ਹੁਣ ਕਿੰਨੇ ਬਕਸੇ ਆ ਜੀ ਤੁਹਾਡੇ ਕੋਲ?
ਹਾਂਜੀ, ਮੇਰੇ ਕੋਲ ਇਸ ਵਕਤ ਨੌ ਸੌ ਬਕਸਾ ਚੱਲ ਰਿਹਾ ਜੀ।
ਠੀਕ ਹੈ।
ਹਾਂਜੀ
ਸੋ ਇਹਦੀ ਜੇ ਆਪਾਂ ਗੱਲ ਕਰਦੇ ਹਾਂ ਮਧੂਮੱਖੀ ਪਾਲਣ ਦੀ ਕਿੱਤੇ ਦੀ, ਸੋ ਇੱਕ ਕਿੱਤੇ ਦੇ ਵਿੱਚ ਕਿੰਨਾ ਕੁ ਮੁਨਾਫਾ ਫਾਰਮਰ ਨੂੰ ਦਿਖਦਾ ਹੈਗਾ?
ਹਾਂਜੀ
ਕਿਉਂਕਿ ਬਹੁਤ ਸਾਰੇ ਕਿਸਾਨ ਕਹਿੰਦੇ ਆ ਵੀ ਆਪਾਂ ਸ਼ੁਰੂ ਕਰ ਲਈਏ, ਸੋ ਉਹਦੇ ਬਾਰੇ ਕਿੰਨਾ ਕੁ ਮੁਨਾਫਾ ਇਹਦੇ 'ਚ ਹੈਗਾ, ਕਿਆ ਕਿਆ ਗੱਲ ਦਾ ਧਿਆਨ ਰੱਖਣਾ ਪੈਂਦਾ ਹੈ?
ਹਾਂਜੀ। ਇਹ ਇਹ 'ਚ ਇਹ ਬਹੁਤ ਜ਼ਿਆਦਾ ਜਿਹੜਾ ਟੈਕਨੀਕਲ ਕੰਮ ਹੈ ਜੀ, ਅਤੇ ਸਾਰਾ ਕੰਮ ਇਹ ਮੌਸਮ 'ਤੇ ਹੀ ਡਿਪੈਂਡ ਹੈ ਜੀ, ਮੌਸਮ ਔਰ ਫੁੱਲਾਂ 'ਤੇ।
ਠੀਕ ਹੈ। ਹੂੰ
ਇਹ 'ਚ ਬੰਦੇ ਦੇ ਹੱਥ ਕੁਛ ਨਹੀਂ ਹੈ, ਸਾਰਾ ਕੰਮ ਇਹ ਕੁਦਰਤ 'ਤੇ ਡਿਪੈਂਡ ਹੈ ਜੀ।
ਠੀਕ ਹੈ।
ਜੇ ਤੁਹਾਡਾ ਮੌਸਮ ਸਹੀ ਚੱਲ ਰਿਹਾ, ਪੂਰਾ ਫਲੋਰਾ ਏ, ਫਿਰ ਤਾਂ ਤੁਹਾਡਾ ਧੰਦਾ ਬਹੁਤ ਵਧੀਆ ਜੀ, ਨਹੀਂ ਤਾਂ ਇਹਦੇ 'ਤੇ ਜ਼ਿਆਦਾਤਰ ਮੌਸਮ ਦੀ ਹੀ ਮਾਰ ਪੈਂਦੀ ਜੀ।
ਹੂੰ ਹੂੰ ਠੀਕ ਹੈ।
ਹਾਂਜੀ
ਸੋ ਜਿਹੜੀ ਮੌਸਮ ਦੀ ਤੁਸੀਂ ਗੱਲ ਕੀਤੀ ਹੈਗੀ ਹੈ, ਸੋ ਇਹ ਫਿਰ ਜਦੋਂ ਹੁਣ ਮੰਨ ਲਓ ਤੁਹਾਡੇ ਇੱਥੇ ਬਕਸੇ ਪਏ ਹੈਗੇ ਆ, ਸੋ ਇਹ ਬਕਸੇ ਜਦੋਂ ਮੌਸਮ ਨਹੀਂ ਹੋਊਗਾ ਤਾਂ ਤੁਸੀਂ ਬਕਸੇ ਇੱਥੋਂ ਸ਼ਿਫਟ ਕਰੋਗੇ?
ਹਾਂਜੀ। ਹਾਂ, ਅਸੀਂ ਜਿੱਥੇ ਫਲੋਰਾ ਹੋਊਗਾ ਉੱਥੇ ਲੈ ਕੇ ਜਾਵਾਂਗੇ ਜੀ ਇਹਨਾਂ ਨੂੰ।
ਠੀਕ ਹੈ। ਸੋ ਇਹਦੇ ਵਿੱਚ ਕਿੱਥੇ ਕਿੱਥੇ ਤੱਕ ਤੁਸੀਂ ਕਿਹੜੀ ਕਿਹੜੀ ਸਟੇਟਾਂ 'ਚ ਬਕਸੇ ਆਪਣੇ ਪਹੁੰਚਾਉਂਦੇ ਹੋ?
ਹਾਂਜੀ, ਅਸੀਂ ਜੀ ਹਰਿਆਣਾ, ਰਾਜਸਥਾਨ, ਯੂਪੀ, ਹਿਮਾਚਲ ਅਤੇ ਐਮ ਪੀ, ਰਾਜਸਥਾਨ, ਇੱਥੇ ਇੱਥੇ ਬਕਸੇ ਲੈ ਕੇ ਜਾਂਦੇ ਜੀ, ਸੀਜ਼ਨ ਦੇ ਹਿਸਾਬ ਨਾਲ, ਫੁੱਲਾਂ ਦੇ ਹਿਸਾਬ ਨਾਲ।
ਹੂੰ ਹੂੰ ਠੀਕ ਹੈ। ਹੂੰ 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 ਠੀਕ ਹੈ।
ਹਾਂਜੀ,
ਸੋ ਇੱਥੇ ਜਿਹੜੇ ਆਪਾਂ ਹੁਣ ਬਕਸੇ ਦੇਖ ਰਹੇ ਹੈਗੇ ਆ, ਇਹਨਾਂ ਬਕਸਿਆਂ ਦੀ ਜੇ ਆਪਾਂ ਗੱਲ ਕਰਦੇ ਆ, ਇੱਕ ਬਕਸੇ ਦੇ ਵਿੱਚ ਕਿੰਨੀਆਂ ਟਰੇਆਂ ਹੁੰਦੀਆਂ, ਕਿੰਨੀਆਂ ਮੱਖੀਆਂ ਹੁੰਦੀਆਂ ਨੇ?
ਇਹ ਬਕਸਾ ਜਿਹੜਾ ਹੈਗਾ ਨਾ ਜੀ, ਇਹ 'ਚ ਦਸ ਛੱਤੇ ਹੁੰਦੇ ਜੀ ਇੱਕ ਬਕਸੇ 'ਚ।
ਹੂੰ ਠੀਕ ਹੈ।
ਅਤੇ ਦੂਜੇ ਫਾਰਮ 'ਤੇ ਸਾਡਾ ਸੁਪਰ ਵੀ ਲੱਗੇ ਵੇ, ਇੱਥੇ ਸੁਪਰ ਨਹੀਂ ਹੈ।
ਹੂੰ
ਜਦ ਮੱਖੀ ਵੱਧ ਜਾਂਦੀ ਤਾਂ ਅਸੀਂ ਫਿਰ ਸੁਪਰ ਲਗਾ ਲੈਂਦੇ ਜੀ।
ਠੀਕ ਹੈ।
ਉਹਦੀ ਜਿਹੜੀ ਸ਼ਹਿਦ ਦੀ ਐਵਰੇਜ ਆ ਉਹ ਜ਼ਿਆਦਾ ਆਉਂਦੀ ਸੁਪਰ ਲਗਾਉਣ ਨਾਲ, ਡਬਲ ਹੋ ਜਾਂਦਾ ਜੀ ਬਕਸਾ ਉਹ।
ਸ਼ਹਿਦ ਡਬਲ ਹੋ ਜਾਂਦਾ ਹੈਗਾ।
ਹਾਂਜੀ,
ਤੋ ਤੁਹਾਡੇ ਕੋਲ ਕਿੰਨੇ ਕੁ ਫਲੇਵਰ ਦੇ ਕਿਹੜੇ ਕਿਹੜੇ ਸ਼ਹਿਦ ਜਿਹੜੇ ਹੈਗੇ ਨੇ?
ਸਾਡੇ ਕੋਲ ਇਸ ਵਕਤ ਜੀ ਮਸਟਰਡ ਦਾ ਮਿਲ ਜਾਏਗਾ ਜੀ ਸ਼ਹਿਦ, ਸਫੇਦੇ ਦਾ ਮਿਲ ਜਾਏਗਾ, ਅਜਵਾਇਣ ਦਾ, ਅਤੇ ਇਹ ਮਲਟੀਫਲੋਰਾ ਜੀ।
ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਹੂੰ
ਬਈ ਜਿਸ ਕਿਸੇ ਨੇ ਵੀ ਨਵੇਂ ਨਾਲ ਕੰਮ ਸ਼ੁਰੂ ਕਰਨਾ ਨਾ ਜੀ, ਉਹ ਪਹਿਲੇ ਆਪਣੀ ਮੁੱਢਲੀ ਟ੍ਰੇਨਿੰਗ ਲੈਣ ਤੋਂ ਬਾਅਦ ਹੀ ਕੰਮ ਸ਼ੁਰੂ ਕਰੇ।
ਹੂੰ ਠੀਕ ਹੈ।
ਇਹ ਨਹੀਂ ਬਈ ਬਕਸੇ ਰੱਖੇ ਦੇਖੇ ਤੇ ਬਕਸੇ ਖਰੀਦ ਲਏ, ਪੈਸੇ ਲਗਾ ਦੇ, ਕੰਮ ਸ਼ੁਰੂ ਕਰ ਦੇ, ਊਚੂ ਦਾ ਨੁਕਸਾਨ ਵੀ ਹੋ ਸਕਦਾ ਜੀ।
ਹੂੰ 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 ਠੀਕ ਹੈ।
ਜਦ ਉਹਨੂੰ ਪੂਰਾ ਗਿਆਨ ਨਹੀਂ ਹੈ ਨਾ ਜੀ ਮੱਖੀ ਬਾਰੇ, ਤਾਂ ਉਹ ਨੁਕਸਾਨ ਹੀ ਹੋਊਗਾ।
ਹੂੰ ਠੀਕ ਹੈ। ਸੋ ਸਰ, ਜਿਹੜੇ ਆਪਾਂ ਗੱਲ ਕਰਦੇ ਆ, ਇਹ ਬਕਸੇ ਤੁਹਾਡੇ ਇੱਥੇ ਪਏ ਹੈਗੇ ਆ, ਸੋ ਇਹਨਾਂ ਬਕਸਿਆਂ ਦੇ ਵਿੱਚ ਮੱਖੀਆਂ ਕਿੰਨੇ ਤਰ੍ਹਾਂ ਦੀਆਂ ਹੁੰਦੀਆਂ ਹੈਗੀਆਂ?
ਜੀ ਜੀ। ਇਹ ਜਿਹੜੇ ਬਕਸੇ ਪਏ ਆ ਨਾ ਜੀ, ਕਿਤੇ ਵੀ ਪਏ ਆ, ਕਿਸੇ ਵੀ ਮਧੂ ਮੱਖੀ ਪਾਲਕ ਦੇ ਪਏ ਆ, ਜਿਹੜੇ ਬਕਸੇ ਪਏ ਆ ਐਪਿਸ ਮੈਲੀਫੇਰਾ ਜੀ ਇਹਨਾਂ ਸਾਰੇ ਬਕਸਿਆਂ 'ਚ, ਜਿੱਥੇ ਵੀ ਕਿਤੇ ਵਰਲਡ 'ਚ ਪਾਲੀ ਜਾਂਦੀ ਹੈ, ਐਪਿਸ ਮੈਲੀਫੇਰਾ ਹੀ ਪਾਲੀ ਜਾਂਦੀ ਜ਼ਿਆਦਾਤਰ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਇਹਦੀ ਸ਼ਹਿਦ ਦੀ ਪ੍ਰੋਡਕਸ਼ਨ ਬਾਕੀ ਬਰੀਡਾਂ ਨਾਲ ਤੇ ਸਭ ਤੋਂ ਜ਼ਿਆਦਾ ਹੈ ਜੀ।
ਬਹੁਤ ਜ਼ਿਆਦਾ ਕਿੰਨੀ ਹੋ ਜਾਂਦੀ ਹੈਗੀ ਹੈ?
ਹਾਂਜੀ, ਇਹ ਤਾਂ ਸਾਰਾ ਕੁਝ ਬਾਕੀ ਐਵਰੇਜ ਜਿਹੜੀ ਹੈ ਨਾ ਜੀ, ਬਾਕੀਆਂ ਨਾਲ ਐਵਰੇਜ ਦੀ ਤੁਲਨਾ ਕਰੀਏ, ਸਭ ਤੋਂ ਜ਼ਿਆਦਾ ਐਵਰੇਜ ਇਸ ਦੀ ਆਉਂਦੀ ਜੀ ਐਪਿਸ ਮੈਲੀਫੇਰਾ ਦੀ।
ਹੂੰ ਠੀਕ ਹੈ। ਹੂੰ ਹੂੰ ਹੂੰ
ਤੇ ਇਹਦੇ ਜਿਹੜਾ ਸ਼ਹਿਦ ਆ ਉਹ ਸਭ ਤੋਂ ਜ਼ਿਆਦਾ ਗਾੜਾ ਹੁੰਦਾ ਜੀ, ਪਾਣੀ ਦੀ ਮਾਤਰਾ ਇਹਦੇ ਸ਼ਹਿਦ 'ਚ ਘੱਟ ਹੁੰਦੀ।
ਅੱਛਾ ਜੀ।
ਹਾਂਜੀ,
ਸੋ ਇਹ ਕਿੰਨਾ ਆਪਾਂ ਗੱਲ ਕਰਦੇ ਹਾਂ, ਕਿੰਨੀ ਕੁ ਸ਼ਹਿਦ ਹੋ ਸਕਦਾ?
ਅਸੀਂ ਜਿਹੜੇ ਸਿੰਗਲ ਬਕਸੇ ਆ ਨਾ ਜੀ ਸਾਡੇ ਕੋਲ, ਅਸੀਂ ਸਾਲ ਦਾ ਤੀਹ ਕੁ ਕਿੱਲੋ ਸ਼ਹਿਦ ਕੱਢ ਲੈਂਦੇ ਜੀ ਸਿੰਗਲ ਬਕਸੇ ਤੋਂ।
ਹੂੰ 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 ਠੀਕ ਹੈ ਜੀ। ਇਹ ਜਿਹੜੀਆਂ ਹੁਣ ਮੱਖੀਆਂ ਉੱਡ ਰਹੀਆਂ ਹੈਗੀਆਂ ਸਾਡੇ ਆਸ-ਪਾਸ, ਇਹਨਾਂ ਚੋਂ ਡੰਗ ਮਾਰਨ ਵਾਲੀਆਂ ਕਿਹੜੀਆਂ ਹੋਣਗੀਆਂ ਫਿਰ?
ਹਾਂਜੀ ਹਾਂਜੀ। ਇਹ ਜਿੰਨੀਆਂ ਉੱਡ ਰਹੀਆਂ ਨਾ, ਇਹ ਸਾਰੇ ਵਰਕਰ ਹੈ ਜੀ, ਇਹ ਸਾਰੀਆਂ ਡੰਗ ਮਾਰਨੇ ਵਾਲੀਆਂ ਹੀ ਆ ਮੱਖੀਆਂ।
ਠੀਕ ਹੈ। ਤੇ ਡੰਗ?
ਤੇ ਇਹ ਡੰਕ ਤਾਂ ਮਾਰਨਗੀਆਂ ਜਾਂ ਇਹ ਪ੍ਰੈਸ 'ਚ ਆ ਜਾਣ, ਜਾਂ ਅਸੀਂ ਇਹਨਾਂ ਨੂੰ ਹੱਥ ਮਾਰਾਂਗੇ ਤਾਂ ਇਹ ਡੰਗ ਮਾਰਨਗੀਆਂ, ਅਦਰਵਾਈਜ਼ ਡੰਕ ਨਹੀਂ ਮਾਰਦੀਆਂ ਜੀ।
ਹਾਂ ਹਾਂ ਹੁਣ ਚਾਹੇ ਅਸੀਂ ਇਹਨਾਂ ਦੇ ਵਿਜੀਆਂ ਕ੍ਰੋਸ ਕਰ ਜਾਈਏ ਅੱਗੇ ਨੂੰ, ਕੁਝ ਨਹੀਂ ਕਹਿਣਗੀਆਂ।
ਹਾਂਜੀ, ਕ੍ਰੋਸ ਕਰ ਦੇਖ ਲਓ ਤੁਸੀਂ, ਘੁੰਮ ਰਹੇ ਹੋ, ਕੋਈ ਇਹ ਡੰਕ ਨਹੀਂ ਮਾਰ ਰਹੀਆਂ, ਇਹ ਆਪਣੇ ਕੰਮ ਨਾਲ ਕੰਮ ਨਾਲ ਮਤਲਬ ਹੈ ਜੀ, ਆਪਣਾ ਕੰਮ ਕਰ ਰਹੀਆਂ।
ਹਾਂ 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 ਠੀਕ ਹੈ। ਇਹ ਮੱਖੀ ਕਿਹੜੀ ਫਿਰ ਡੰਗ ਨਹੀਂ ਮਾਰਦੀ? ਰਾਣੀ
ਰਾਣੀ ਔਰ ਜਿਹੜੇ ਡਰੋਨ ਹੈ ਉਹ ਡੰਕ ਨਹੀਂ ਮਾਰਦੇ।
ਡੰਗ ਨਹੀਂ ਮਾਰਦੇ ਹੈਗੇ।
ਹਾਂਜੀ
ਠੀਕ ਹੈ, ਠੀਕ ਹੈ। ਤੇ ਰਾਣੀ ਮੱਖੀ ਫਿਰ ਇੱਕੋ ਹੀ ਹੁੰਦੀ ਬਕਸੇ ਜਾਂ ਹੋਰ ਵੀ ਹੋ ਸਕਦੀਆਂ?
ਹਾਂਜੀ, ਰਾਣੀ ਮੱਖੀ ਇੱਕ ਬਕਸੇ 'ਚ ਇੱਕ ਹੁੰਦੀ, ਜੇ ਦੋ ਹੋ ਜਾਣ ਤਾਂ ਬਕਸਾ ਜਿਹੜਾ ਉਹ ਸਵਾਰਮ ਦੇ ਜਾਂਦਾ, ਇੱਕ ਰਾਣੀ ਉੱਡ ਜਾਊਗੀ ਜੀ।
ਹੂੰ ਠੀਕ ਹੈ। ਸੋ ਮਤਲਬ
ਜਾਂ ਉਹਦਾ ਦੂਜਾ ਪਹਿਲੂ ਇਹ ਹੈ ਵੀ ਜਾਂ ਉਹ ਦੋਨੇ ਰਾਣੀਆਂ ਆਪਸ 'ਚ ਲੜਾਈ ਕਰਨਗੀਆਂ, ਇੱਕ ਨੂੰ ਉਹ ਮਾਰ ਦੇਗੀ ਜੀ।
ਹੂੰ ਹੂੰ ਇੱਕ ਨੂੰ ਮਾਰ ਦੂਗੀ। ਸੋ ਇਹ ਬਕਸੇ ਫਿਰ ਖਾਲੀ ਹੋਣ ਦੇ ਕਿਆ ਕਿਆ ਕਾਰਨ ਹੋ ਸਕਦੇ ਆ?
ਬਕਸੇ ਖਾਲੀ ਹੋਣ ਦੇ ਨਾ ਜੀ ਬਹੁਤ ਕਾਰਨ ਹੋ ਸਕਦੇ।
ਹਾਂਜੀ।
ਇੱਕ ਤਾਂ ਇਹ 'ਚ ਫੀਡ ਦੀ ਕਮੀ ਹੋ ਗਈ ਜੀ, ਤਾਂ ਵੀ ਬਕਸਾ ਖਾਲੀ ਹੋ ਗਿਆ।
ਹੂੰ ਹੂੰ ਠੀਕ ਹੈ।
ਦੂਜਾ ਜਿਸ ਤਰ੍ਹਾਂ ਇਹ ਜੰਗਲ 'ਚ ਪਏ ਆ ਜੀ,
ਹੂੰ
ਇਹਨਾਂ ਪਰ ਚੀਂਟੀਆਂ ਹਮਲੇ ਕਰ ਦਿੰਦੇ, ਕਾਲੇ ਕੀੜੇ, ਤੇ ਦੂਆ ਤਤਈਏ ਹਮਲਾ ਕਰ ਦੇਣ ਤਾਂ ਬਕਸੇ, ਉਹਨਾਂ ਕਾਰਨਾਂ ਨਾਲ ਵੀ ਬਕਸੇ ਖਾਲੀ ਹੋ ਜਾਂਦੇ ਜੀ।
ਹੂੰ ਠੀਕ ਹੈ। ਹੂੰ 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 ਠੀਕ ਹੈ, ਠੀਕ ਹੈ।
ਬਕਸਾ ਖਤਮ ਹੋ ਗਿਆ ਨਾ ਜੀ, ਬਕਸਾ ਉੱਡ ਗਿਆ, ਉਹ ਤਾਂ ਸਾਡਾ ਨੁਕਸਾਨ ਹੈ ਜੀ।
ਹੂੰ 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 ਠੀਕ ਹੈ। ਸੋ ਇਹ ਆਪਾਂ ਗੱਲ ਕਰਦੇ ਇੱਕ ਵਾਰੀ ਬਕਸਾ ਖਾਲੀ ਹੋ ਗਿਆ ਜਦੋਂ, ਸੋ ਕਿੰਨਾ ਕੁ ਨੁਕਸਾਨ ਫਾਰਮਰ ਨੂੰ ਹੋ ਜਾਂਦਾ ਹੈਗਾ?
ਹਾਂਜੀ, ਇਹਦਾ ਮੱਖੀ ਦਾ ਜਿਹੜਾ ਰੇਟ ਹੈ ਨਾ ਜੀ, ਉਹ ਸਮੇਂ ਦੇ ਅਨੁਸਾਰ ਘਟਦਾ ਵੱਧਦਾ ਰਹਿੰਦਾ ਜੀ।
ਹੂੰ ਹੂੰ ਹੂੰ
ਅੱਜ ਜਿਹੜਾ ਰੇਟ ਆ ਉਹ ਡੇਢ ਸੌ ਰੁਪਈਆ ਇੱਕ ਫਰੇਮ ਦਾ, ਇੱਕ ਛੱਤੇ ਦਾ ਰੇਟ ਡੇਢ ਸੌ ਰੁਪਈਆ ਏ।
ਠੀਕ ਹੈ।
ਅਤੇ ਜੇ ਦਸ ਉੱਡ ਗਏ ਤਾਂ ਪੰਦਰਾਂ ਸੌ ਦੀ ਤਾਂ ਮੱਖੀ ਉੱਡ ਗਈ ਜੀ ਵਿੱਚ, ਅਤੇ ਜਿਹੜਾ ਉਹਨੂੰ ਸ਼ਹਿਦ ਦੇਣਾ ਉਹ ਨੁਕਸਾਨ ਹੋ ਗਿਆ ਜੀ।
ਹੂੰ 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 ਹੂੰ। ਸੋ ਇਹ ਫਿਰ ਜੇ ਪੂਰਾ ਬਕਸਾ ਖਰੀਦਣਾ ਕਿਸੇ ਨੇ ਤਾਂ ਉਹ ਪੰਦਰਾਂ ਸੌ ਦਾ ਇੱਕ ਫਰੇਮ ਮਿਲੂਗਾ ਉਹਨੂੰ ਵਿਦ ਮੱਖੀ, ਡੇਢ ਸੌ ਰੁਪਏ ਦਾ ਇੱਕ ਫਰੇਮ ਤੇ ਮੱਖੀਆਂ ਨਾਲ ਭਰਿਆ ਹੋਇਆ।
ਡੇਢ ਸੌ ਰੁਪਏ ਦਾ ਇੱਕ ਫਰੇਮ ਜੀ। ਹਾਂਜੀ ਹਾਂਜੀ, ਮੱਖੀਆਂ ਨਾਲ ਜਿਸ ਤਰ੍ਹਾਂ ਇਹ ਹੈਗਾ ਜੀ।
ਠੀਕ ਹੈ, ਠੀਕ ਹੈ। ਤੇ ਜਿਹੜੇ ਦਸ ਫਰੇਮ ਹੈਗੇ ਆ ਫਿਰ ਉਹ ਪੰਦਰਾਂ ਸੌ ਦਾ।
ਪੰਦਰਾਂ ਸੌ ਰੁਪਏ ਦੇ ਬਕਸੇ ਦੀ ਕੀਮਤ ਅਲੱਗ ਜੀ, ਉਹ ਲੱਕੜ 'ਤੇ ਡਿਪੈਂਡ ਹੈ ਕਿਹੜੀ ਲੱਕੜ ਦਾ ਬਕਸਾ ਹੈ।
ਅੱਛਾ ਜੀ, ਇਹ ਕਿੰਨੇ ਕੁ ਦਾ ਹੁੰਦਾ ਬਕਸਾ ਫਿਰ ਮੱਖੀ ਦੇ ਨਾਲ?
ਹਾਂਜੀ, ਜਿਹੜਾ ਦਿਆਰ ਦਾ ਬਕਸਾ ਜੀ ਉਹ ਤਕਰੀਬਨ ਦੋ ਹਜ਼ਾਰ ਰੁਪਏ ਦਾ ਬਕਸਾ ਜੀ, ਦੋ ਢਾਈ ਹਜ਼ਾਰ ਰੁਪਏ ਦਾ।
ਠੀਕ ਹੈ। ਤੇ
ਜੇ ਹੋਰ ਕੋਈ ਲੱਕੜ ਹੈ ਤਾਂ ਉਹ ਸਸਤਾ ਵੀ ਪੈ ਜਾਂਦਾ ਜੀ।
ਸੋ ਉਸ ਤੋਂ ਬਾਅਦ ਕਿੱਦਾਂ ਪਤਾ ਲੱਗਦਾ ਵੀ ਟਰੇ ਖਾਲੀ ਕਰਨੀ ਹੈਗੀ ਆ?
ਮੈਂ ਤੁਹਾਨੂੰ ਇੱਥੇ ਹੀ ਉਹ ਦੱਸ ਦਿੰਦਾ ਜੀ ਬਈ ਆਹ ਪਿੱਛੇ ਵਾਲੇ ਪਾਸੇ ਸ਼ਾਇਦ ਆ ਰਿਹਾ ਹੋਊਗਾ ਕੈਮਰੇ 'ਚ, ਸ਼ਹਿਦ ਕੱਢ ਵੀ ਰਹੇ ਆ ਜੀ।
ਹੂੰ, ਠੀਕ ਹੈ।
ਇਹ ਉੱਪਰ ਦੇਖਣ ਤੋਂ ਹੀ ਪਤਾ ਲੱਗ ਜਾਂਦਾ ਜੀ ਵੀ ਸ਼ਹਿਦ ਹੋ ਗਿਆ, ਇਹ ਛੱਤੇ ਚਿੱਟੇ ਫਿਰ ਜਾਂਦੇ ਜੀ।
ਅੱਛਾ, ਸੋ ਜਦੋਂ ਛੱਤੇ ਚਿੱਟੇ ਫਿਰ ਗਏ ਉਹਦਾ ਮਤਲਬ ਇਹ ਹੈਗਾ ਵੀ ਹੋ ਗਿਆ ਉਹਨੂੰ ਹੁਣ।
ਹਾਂਜੀ ਹਾਂ, ਬਈ ਸ਼ਹਿਦ ਹੋ ਗਿਆ ਜੀ। ਹਾਂ, ਛੱਤਿਆਂ ਨੂੰ ਫਲਾਵਟ ਆ ਜਾਂਦੀ ਜੀ, ਮੱਖੀ ਫੁਲਾ ਦਿੰਦੀ ਸ਼ਹਿਦ ਪਾ ਕੇ।
ਠੀਕ ਹੈ, ਠੀਕ ਹੈ। ਸੋ ਇਹ ਕਿੰਨੇ ਕੁ ਸਮੇਂ ਬਾਅਦ ਜਿਹੜਾ ਹੈਗਾ ਸ਼ਾਇਦ?
ਹਾਂਜੀ, ਇਹ ਸਾਰਾ ਕੁਝ ਮੌਸਮ 'ਤੇ ਡਿਪੈਂਡ ਹੈ ਜੀ।
ਹੂੰ
ਨਿਕਲਣੇ ਨੂੰ ਹਫ਼ਤੇ ਬਾਅਦ ਵੀ ਸ਼ਹਿਦ ਨਿਕਲ ਚੱਲਦਾ ਸਕਦਾ ਜੇ ਮੌਸਮ ਔਰ ਫੁੱਲ ਸਹੀ ਹੈ।
ਹੂੰ ਹੂੰ ਹੂੰ
ਇਹ ਸ਼ਹਿਦ ਮੱਖੀ 'ਤੇ ਡਿਪੈਂਡ ਹੈ ਜੀ ਸਾਰਾ, ਵੀ ਬਕਸੇ 'ਚ ਕਿੰਨੀ ਮੱਖੀ ਹੈ ਜੀ।
ਹੂੰ ਹੂੰ
ਵੈਸੇ ਸਾਡੇ ਕੋਲ ਤੀਹ ਪੈਂਤੀ ਕੁ ਕਿੱਲੋ ਦੀ ਸਾਲ ਦੀ ਐਵਰੇਜ ਆਉਂਦੀ ਜੀ ਇੱਕ ਬਕਸੇ ਦੀ, ਜਿਹੜਾ ਸਿੰਗਲ ਬਾਕਸ ਹੈ ਜੀ।
ਠੀਕ ਹੈ।
ਹਾਂਜੀ
ਸੋ ਉਹਦੇ ਹਿਸਾਬ ਨਾਲ ਫਿਰ ਤੁਸੀਂ ਬਕਸਿਆਂ ਦੇ ਹਿਸਾਬ ਨਾਲ ਦੇਖਦੇ ਹੋ ਕਿੰਨਾ ਸ਼ਹਿਦ ਹੈਗਾ, ਉਹ ਤੋਂ ਬਾਅਦ ਸ਼ਹਿਦ ਇਕੱਠਾ ਕਰਦੇ ਹੋ।
ਹਾਂਜੀ ਹਾਂਜੀ।
ਠੀਕ ਹੈ ਜੀ। ਉਹ ਜਿਹੜਾ ਤੁਸੀਂ ਸ਼ਹਿਦ ਇਕੱਠਾ ਕਰ ਲੈਂਦੇ ਫਿਰ ਉਹਦਾ ਕਿਆ ਕਰਦੇ ਅੱਗੇ ਪ੍ਰੋਸੈਸਿੰਗ ਕਿੱਦਾਂ?
ਪ੍ਰੋਸੈਸਿੰਗ ਜਿਹੜਾ ਤਾਂ ਅਸੀਂ ਆਪ ਵੇਚਦੇ ਜੀ ਆਪਣੇ ਮਾਰਕੇ ਨਾਲ, ਉਹ ਤਾਂ ਮੈਂ ਘਰੇ ਹੀ ਪ੍ਰੋਸੈਸਿੰਗ ਯੂਨਿਟ ਲਗਾਇਆ ਵਾ ਜੀ, ਉਹ 'ਚ ਪ੍ਰੋਸੈਸ ਕਰਕੇ ਵੇਚਦੇ।
ਹੂੰ, ਠੀਕ ਹੈ।
ਅਤੇ ਬਾਕੀ ਅਸੀਂ ਜਿਹੜਾ ਆਪਣੇ ਤੋਂ ਫਾਲਤੂ ਸ਼ਹਿਦ ਹੈ ਉਹ ਅਸੀਂ ਟਰੇਡਰ ਨੂੰ ਦੇ ਦਿੰਦੇ, ਟਰੇਡਰ ਅੱਗਾ ਐਕਸਪੋਰਟਰਾਂ ਨੂੰ ਦੇ ਦਿੰਦੇ ਜੀ।
ਹੂੰ ਹੂੰ। ਸੋ ਜਿਹੜਾ ਤੁਸੀਂ ਇੱਥੋਂ ਸ਼ਹਿਦ ਕਰ ਲੈਂਦੇ ਹੋ ਇਕੱਠਾ, ਮੰਨ ਲਓ ਜਿੱਦਾਂ ਤੁਸੀਂ ਦੱਸ ਰਹੇ ਹੋ ਫਰੇਮ ਆਪਾਂ ਕੱਢ ਕੇ ਮੱਖੀਆਂ ਜਿਹੜੀਆਂ ਹੈਗੀਆਂ ਅਲੱਗ ਕਰ ਲੈਂਦੇ ਹੋ, ਸੋ ਉਹ ਤੋਂ ਬਾਅਦ ਫਿਰ ਇੱਥੇ ਆ ਕੇ ਕਿੱਦਾਂ ਉਹਦੇ ਕੰਮ ਹੁੰਦਾ?
ਹਾਂਜੀ ਹਾਂਜੀ। ਇੱਥੇ ਮਸ਼ੀਨ 'ਚ ਕੱਢਦੇ ਜੀ ਘੁਮਾ ਕੇ ਵੈਕਿਊਮ ਦੇ ਨਾਲ, ਛੱਤਾ ਉਸੇ ਤਰ੍ਹਾਂ, ਬੱਚੇ ਉਸੇ ਤਰ੍ਹਾਂ, ਸਿਰਫ ਮੱਖੀ ਉੱਥੇ ਝਾੜੀ ਜੀ, ਛੱਤੇ ਲਿਆਂਦੇ, ਘੁਮਾਏ ਵਿੱਚ ਉਹਦੇ ਵੈਕਿਊਮ ਦੇ ਨਾਲ ਹਵਾ ਬਾਹਰ ਆਏਗੀ, ਸ਼ਹਿਦ ਉਸ ਜਗ੍ਹਾ 'ਤੇ ਜਾਏਗਾ, ਉਹ ਨਿਕਲ ਜਾਏਗਾ, ਛੱਤਾ ਨਹੀਂ ਤੋੜਦੇ ਜੀ ਇਹ 'ਚ।
ਹੂੰ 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 ਛੱਤਾ ਨਹੀਂ ਤੋੜਦੇ।
ਹਾਂਜੀ, ਉਹ ਐਜ it is ਰਹੇਗਾ ਜੀ।
ਸੋ ਮਤਲਬ ਇਹ ਹੈ ਵੀ ਆਪਾਂ ਗੱਲ ਕਰਦੇ ਹਾਂ ਸਿਰਫ ਇੱਥੇ ਆ ਕੇ ਫਰੇਮ ਖਾਲੀ ਹੁੰਦਾ ਹੈਗਾ, ਸ਼ਹਿਦ ਹੀ ਖਾਲੀ ਹੋਊਗਾ ਪੂਰਾ,
ਹਾਂਜੀ ਹਾਂਜੀ, ਸ਼ਹਿਦ ਹੀ ਖਾਲੀ ਹੋਏਗਾ ਜੀ, ਬੱਚੇ ਆਂਡੇ ਬਾਕੀ ਸਾਰਾ ਕੁਛ ਲਾਰਵਾ ਉਸੇ ਤਰ੍ਹਾਂ ਵਾਪਸ ਫਿਰ ਅਸੀਂ ਬਕਸੇ ਨੂੰ ਲਿਜਾ ਕੇ ਦੇ ਦੇਣਾ ਜੀ।
ਉੱਧਰ ਰਹਿ ਜਾਊਗਾ ਉਹ।
ਹਾਂਜੀ
ਸੋ ਮਤਲਬ ਇਹ ਮਸ਼ੀਨ ਉਹੋ ਜਿਹੀ ਹੋਊਗੀ ਵੀ ਜਿਹਦੇ ਵਿੱਚ ਪਤਾ ਲੱਗ ਜਾਂਦਾ ਹੈ।
ਹਾਂਜੀ ਹਾਂਜੀ
ਠੀਕ ਹੈ। ਸੋ ਹੁਣ ਇੱਕ ਇਹਦੇ ਵਿੱਚ ਇਹ ਜਾਣਨ ਦੀ ਜ਼ਰੂਰਤ ਹੈਗੀ, ਜਿੱਦਾਂ ਹੁਣ ਇਹਦੇ ਵਿੱਚ ਤੁਸੀਂ ਸ਼ਹਿਦ ਇਕੱਠਾ ਕਰ ਰਹੇ ਹੋ, ਟਰੇਆਂ ਕੱਢ ਕੇ ਮੱਖੀ ਸਾਫ਼ ਕਰਕੇ ਉਹਦੇ ਵਿੱਚ ਟਰੇਆਂ ਤੁਹਾਡੀਆਂ ਅੱਗੇ ਜਾ ਰਹੀਆਂ ਨੇ, ਸੋ ਫਿਰ ਜਿਹੜਾ ਸ਼ਹਿਦ ਹੈਗਾ ਉਹਨੂੰ ਸਾਫ਼ ਕਿੱਦਾਂ ਕੀਤਾ ਜਾਂਦਾ ਜਾਂ ਉਹਨੂੰ ਤੁਸੀਂ ਲੰਬੇ ਸਮੇਂ ਤੱਕ ਰੱਖਣ ਦੇ ਲਈ ਸਾਂਭ ਸੰਭਾਲ ਲਈ?
ਹਾਂਜੀ ਹਾਂਜੀ। ਅਸੀਂ ਇਹਨਾਂ ਨੂੰ ਪਲਾਸਟਿਕ ਦੀਆਂ ਬਾਲਟੀਆਂ 'ਚ ਸਟੋਰ ਕਰਦੇ ਜੀ। ਇਹ ਫੂਡ ਗ੍ਰੇਡ ਬਾਲਟੀਆਂ ਜੀ, ਇਹਨਾਂ 'ਚ ਸਟੋਰ ਕਰਦੇ ਜੀ।
ਠੀਕ ਹੈ। ਹੂੰ
ਜਿਹੜਾ ਹੈ ਨਾ ਜੀ, ਇਹਨਾਂ ਬਕਸਿਆਂ ਤੋਂ ਸ਼ਹਿਦ ਕਲੈਕਟ ਕਰਨ ਤੋਂ ਬਾਅਦ ਅਸੀਂ ਇਹ ਸ਼ਹਿਦ ਬਾਲਟੀਆਂ 'ਚ ਪਾ ਲੈਣਾ ਜੀ ਅਤੇ ਆਪਣੇ ਘਰ ਲਿਜਾ ਕੇ ਅਸੀਂ ਕੋਲਡ ਸਟੋਰ 'ਚ ਰੱਖ ਲੈਂਦੇ ਇਸ ਨੂੰ।
ਹੂੰ ਠੀਕ ਹੈ। ਹੂੰ ਹੂੰ ਹੂੰ
ਜਿੰਨੀ ਜ਼ਰੂਰਤ ਹੈ ਉਨਾ ਅਸੀਂ ਪ੍ਰੋਸੈਸ ਕਰ ਲੈਂਦੇ ਪੈਕਿੰਗ ਵਾਸਤੇ ਜੀ।
ਹੂੰ ਹੂੰ
ਅਤੇ ਸ਼ਹਿਦ ਮਾਰਕੀਟ ਕਰਨਾ ਜੀ ਅਲੱਗ-ਅਲੱਗ ਫਲੇਵਰ ਦਾ, ਅਲੱਗ-ਅਲੱਗ ਕ੍ਰੌਪ ਦਾ।
ਹੂੰ ਹੂੰ
ਜਿੰਨੀ ਤਰ੍ਹਾਂ ਦੀ ਕ੍ਰੌਪ ਉਨੀ ਤਰ੍ਹਾਂ ਦਾ ਉਹਦਾ ਫਲੇਵਰ ਹੈ, ਉਨੀ ਤਰ੍ਹਾਂ ਦਾ ਹੀ ਉਹਦਾ ਕਲਰ ਹੈ ਜੀ।
ਅੱਛਾ।
ਹਰ ਸ਼ਹਿਦ ਦਾ ਆਪਣਾ ਕਲਰ ਹੈ, ਹਰ ਫਲੋਰੇ ਦਾ ਆਪਣਾ ਕਲਰ ਹੈ, ਆਪਣਾ ਟੇਸਟ ਹੈ।
ਹੂੰ ਹੂੰ ਹੂੰ
ਅਤੇ ਅਸੀਂ ਉਸ ਨੂੰ ਫਿਰ ਉਸ ਹਿਸਾਬ ਨਾਲ ਘਰ ਪ੍ਰੋਸੈਸਿੰਗ ਕਰਕੇ ਜੀ ਫਿਰ ਕਿੱਲੋ, ਅੱਧਾ ਕਿੱਲੋ, ਢਾਈ ਸੌ ਗ੍ਰਾਮ ਦੀ ਪੈਕਿੰਗ ਕਰਕੇ ਅਸੀਂ ਮਾਰਕੀਟ 'ਚ ਵੇਚਦੇ।
ਹੂੰ
ਜਿਹੜੇ ਟਰੇਡ ਕਰਦੇ ਸ਼ਹਿਦ ਦੀ, ਉਹਨਾਂ ਨੂੰ ਚੁਕਾ ਦਿੰਦੇ।
ਹੂੰ ਠੀਕ ਹੈ। ਸੋ ਇਹ ਫਿਰ ਜਿਹੜੀ ਸਾਰੀ ਤੁਹਾਡੀ ਟ੍ਰੇਨਿੰਗ ਹੈਗੀ ਹੈ, ਸਾਰਾ ਰਲਾ ਮਿਲਾ ਕੇ ਜਿੰਨਾ ਸਾਰਾ ਪ੍ਰੋਸੈਸਿੰਗ ਦਾ, ਕੋਲਡ ਸਟੋਰੇਜ ਦਾ, ਸਾਰਾ ਤੁਹਾਡਾ ਆਪਣਾ ਹੀ ਹੈ?
ਹਾਂਜੀ, ਸਾਰਾ ਆਪਣਾ ਜੀ।
ਠੀਕ ਹੈ। ਸੋ ਇਹਦੇ ਲਈ ਜੇ ਤਾਂ ਕੋਈ ਕਿਸਾਨ ਖੁਦ ਦਾ ਬੜੇ ਲੈਵਲ ਤੇ ਕਰਦਾ ਹੈ।
ਇਹ 'ਚ ਜਿਹੜਾ ਕੋਲਡ ਸਟੋਰੇਜ ਦਾ ਨਾ ਜੀ, ਉਹ ਬਾਗਬਾਨੀ ਮਹਿਕਮਾ ਤਕਰੀਬਨ ਡੇਢ ਕੁ ਲੱਖ ਰੁਪਈਆ ਦਿੰਦਾ ਸਾਨੂੰ ਤਿੰਨ ਟਨ ਦਾ ਕੋਲਡ ਸਟੋਰ ਬਣਾਉਣ ਨੂੰ, ਅਤੇ ਉਹਦੇ 'ਤੇ ਖਰਚਾ ਆ ਜਾਂਦਾ ਤਾਂ ਜੇ ਤੁਸੀਂ ਵਧੀਆ ਢੰਗ ਨਾਲ ਬਣਾਉਣਾ ਤਾਂ ਸਾਢੇ ਕੁ ਚਾਰ ਲੱਖ ਰੁਪਈਆ ਖਰਚਾ ਆ ਜਾਂਦਾ ਜੀ।
ਹੂੰ ਕੋਲਡ ਸਟੋਰ ਦਾ। ਠੀਕ ਹੈ, ਠੀਕ ਹੈ। ਸੋ ਇੱਕ ਆਪਾਂ ਜਾਣਦੇ ਹਾਂ ਵੀ ਜੇ ਕੋਈ ਕਿਸਾਨ, ਤੁਸੀਂ ਦੱਸਿਆ ਸੀਗਾ ਵੀ ਸੌ ਬਕਸਿਆਂ ਤੋਂ ਸ਼ੁਰੂ ਕਰੇ ਘੱਟੋ ਘੱਟ, ਜੇ ਉਹ ਸੌ ਬਕਸਿਆਂ ਤੋਂ ਸ਼ੁਰੂ ਕਰਦਾ ਤਾਂ ਉਹਦਾ ਕਿੰਨਾ ਖਰਚਾ ਆਊਗਾ ਇਨਵੈਸਟਮੈਂਟ?
ਹਾਂਜੀ ਹਾਂਜੀ। ਸੌ ਬਕਸੇ ਨੂੰ ਘੱਟ ਤੋਂ ਘੱਟ ਢਾਈ ਤੋਂ ਤਿੰਨ ਲੱਖ ਰੁਪਏ ਦੀ ਇਨਵੈਸਟਮੈਂਟ ਮੰਨ ਕੇ ਚੱਲੋ। ਉਸ 'ਚੋਂ ਤੁਹਾਨੂੰ ਨਾ ਜੀ ਲੇਬਰ ਦਾ ਕੋਈ ਬੰਦਾ ਰੱਖਣ ਦੀ ਜ਼ਰੂਰਤ ਨਹੀਂ ਹੈ ਸੌ ਬਕਸੇ 'ਤੇ, ਉਹ ਇਕੱਲਾ ਆਪ ਹੀ ਕੰਮ ਕਰ ਸਕਦਾ।
ਹੂੰ ਠੀਕ ਹੈ। ਹੂੰ ਹੂੰ ਹੂੰ
ਜੇ ਸੌ ਤੋਂ ਵੱਧ ਆਏ, ਸ਼ਹਿਦ ਕੱਢਣ ਨੂੰ ਕਿਸੇ ਤੋਂ ਵੀ ਬੰਦੇ ਹਾਇਰ ਕਰ ਲੈਂਦਾ ਜੀ।
ਹੂੰ ਕਰ ਲੈਂਦਾ। ਠੀਕ ਹੈ।
ਸ਼ਹਿਦ ਕੱਢਣ ਨੂੰ, ਮਾਈਗ੍ਰੇਸ਼ਨ ਕਰਨ ਨੂੰ ਉਹ ਬੰਦੇ ਹਾਇਰ ਕਰ ਸਕਦਾ ਜੀ।
ਹੂੰ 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 ਹੂੰ
ਉਸ ਦਾ ਇੱਕ ਸਾਰੇ ਸਾਲ ਇੱਕ ਵਰਕਰ ਰੱਖਣ ਨਾਲ ਤੋਂ ਉਸਨੂੰ ਹਾਇਰ ਕਰਨੇ ਬੰਦੇ ਸਸਤੇ ਪੈਣੇ ਜੀ, ਉਸ ਦਾ ਪ੍ਰੋਫਿਟ ਵਧੇਗਾ ਉਸ ਦੇ ਨਾਲ।
ਠੀਕ ਹੈ। ਹੂੰ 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 ਸੋ ਮਤਲਬ ਹੈ ਉਹ ਢਾਈ ਤਿੰਨ ਲੱਖ ਦੀ ਇਨਵੈਸਟਮੈਂਟ ਇਹਦੇ ਤੇ ਹੈਗੀ ਹੈ।
ਹਾਂਜੀ।
ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਪ੍ਰੋਫਿਟ ਦੀ, ਸੋ ਇਹਦੇ ਵਿੱਚ ਕਿੰਨਾ ਕੁ ਪ੍ਰੋਫਿਟ ਹੈਗਾ ਫਿਰ?
ਜੇ ਪ੍ਰੋਫਿਟ ਦੀ ਐਵਰੇਜ ਕੱਢੀ ਜਾਵੇ ਤਾਂ ਨਾ ਜੀ ਇੱਕ ਬਕਸਾ ਤਕਰੀਬਨ ਇੱਕ ਹਜ਼ਾਰ ਰੁਪਈਆ ਸਾਨੂੰ ਛੱਡ ਦਿੰਦਾ ਜੀ ਸਾਲ ਦਾ।
ਹੂੰ ਠੀਕ ਹੈ, ਸਾਲ ਦਾ।
ਹਾਂਜੀ
ਸੋ ਮਤਲਬ ਜੇ ਫਿਰ ਸੌ ਬਕਸਿਆਂ ਦੇ ਵਿੱਚੋਂ ਸਾਲ ਦੀ ਐਵਰੇਜ ਦਸ ਹਜ਼ਾਰ ਰੁਪਏ ਉਹਦੀ ਹੋ ਗਈ ਹੈ ਪਹਿਲੇ ਸਾਲ ਦੀ,
ਹਾਂਜੀ, ਪਹਿਲੇ ਸਾਲ ਦੀ ਜੀ। ਅਤੇ ਪੰਜਾਹ ਬਕਸੇ ਉਸਦੇ ਉਸ ਤਰ੍ਹਾਂ ਵੱਧ ਜਾਣਗੇ ਜੀ।
ਮਤਲਬ ਪੰਜਾਹ ਬਕਸੇ ਉਹਦੇ ਐਕਸਟਰਾ ਹੋ ਜਾਣਗੇ ਹੋਰ।
ਹਾਂਜੀ
ਠੀਕ ਹੈ। ਸੋ ਉਧਰ ਉਹਦਾ ਮੁਨਾਫਾ ਹੋ ਗਿਆ ਜਦੋਂ ਇੱਧਰ ਪੈਸਾ ਜਿਹੜਾ ਹੈਗਾ ਵੱਧਦਾ ਹੈਗਾ।
ਹਾਂਜੀ। ਇਹ ਜਿਹੜੇ ਮੈਂ ਖਰਚਾ ਹਜ਼ਾਰ ਰੁਪਈਆ ਦੱਸ ਰਿਹਾ, ਇਹ ਮੈਂ ਇਨਕਲੂਡ ਜਿਹੜਾ ਲੇਬਰ ਦਾ ਪਰਸਨ ਹੈ ਉਹਦੀ ਤਨਖਾਹ ਵਿੱਚ ਹੈ।
ਠੀਕ ਹੈ।
ਉਹ ਤਨਖਾਹ ਵੀ ਉਸਨੂੰ ਬਚੇਗੀ ਜੀ, ਉਹ ਆਪ ਕਰਦਾ ਏ।
ਸੋ ਇੱਕ ਤੁਹਾਡੇ ਕੋਲ ਨੌ ਸੌ ਬਕਸੇ ਹੈਗੇ ਆ, ਨੌ ਸੌ ਬਕਸਿਆਂ ਤੁਸੀਂ ਕੰਮ ਕਰਦੇ ਹੋ, ਸੋ ਉਹਦੇ ਲਈ ਕਿੰਨੀ ਲੇਬਰ ਦੀ ਲੋੜ ਪੈਂਦੀ ਹੈ ਫਿਰ?
ਹਾਂਜੀ। ਮੇਰੇ ਕੋਲ ਇਸ ਵੇਲੇ ਤਾਂ ਪੰਜ ਬੰਦੇ ਆ ਜੀ, ਛੇਵਾਂ ਮੈਂ ਜੀ।
ਠੀਕ ਹੈ,
ਹਾਂਜੀ, ਅਸੀਂ ਇੰਨੇ ਨਾਲੇ ਕੰਮ ਚਲਾ ਰਹੇ ਜੀ।
ਠੀਕ ਹੈ। ਤੁਸੀਂ ਇਹ ਸ਼ੁਰੂ ਕਰਨ ਤੋਂ ਪਹਿਲਾਂ ਫਿਰ ਟ੍ਰੇਨਿੰਗਾਂ ਕਿੱਥੇ ਕਿੱਥੋਂ ਲਈਆਂ ਸੀਗੀਆਂ, ਕਿਹੜੀ ਕਿਹੜੀਆਂ?
ਮੈਂ ਸਭ ਤੋਂ ਪਹਿਲਾਂ ਜਿਹੜੀ ਬੇਸਿਕ ਟ੍ਰੇਨਿੰਗ ਆ ਉਹ ਐਗਰੀਕਲਚਰ ਡਿਪਾਰਟਮੈਂਟ ਤੋਂ ਲਈ ਸੀ, ਅਨੰਦਪੁਰ ਸਾਹਿਬ ਤੋਂ ਜੀ।
ਹੂੰ
ਉਸ ਤੋਂ ਬਾਅਦ ਫਿਰ ਮੈਂ ਕੇ ਵੀ ਕੇ ਤੋਂ ਟ੍ਰੇਨਿੰਗ ਲਈ ਜੀ।
ਹੂੰ
ਫਿਰ ਮੈਂ ਪੀ ਏ ਯੂ ਲੁਧਿਆਣੇ ਤੋਂ ਸਮੇਂ-ਸਮੇਂ ਤੋਂ ਜਿਹੜੀਆਂ ਐਡਵਾਂਸ ਟ੍ਰੇਨਿੰਗਾਂ ਉਹ ਲੈਂਦੇ ਰਹਿੰਦੇ।
ਹੂੰ
ਅਤੇ ਬਾਕੀ ਸਾਡਾ ਹਰ ਮਹੀਨੇ ਜੀ ਜਿਹੜੀ ਹੈ ਪੀ ਏ ਯੂ ਦੇ ਵਿੱਚ ਪ੍ਰੋਗਰੈਸਿਵ ਬੀ ਕੀਪਰ ਐਸੋਸੀਏਸ਼ਨ, ਉਹਦਾ ਮੈਂ ਮੈਂਬਰ ਹੈ ਜੀ।
ਹੂੰ ਜੀ, ਠੀਕ ਹੈ,
ਅਤੇ ਹਰ ਮਹੀਨੇ ਦੇ ਪਹਿਲੇ ਬੁੱਧਵਾਰ ਨੂੰ ਸਾਡੀ ਉੱਥੇ ਮੀਟਿੰਗ ਹੁੰਦੀ ਜੀ।
ਮੀਟਿੰਗ ਹੁੰਦੀ ਹੈਗੀ ਹੈ।
ਉੱਥੇ ਵੀ ਸਾਨੂੰ ਡਾਕਟਰ ਸਾਹਿਬ ਜੋ ਸਾਨੂੰ ਜ਼ਰੂਰਤ ਹੈ, ਜੋ ਸਾਡੀ ਪ੍ਰੋਬਲਮ ਆ, ਉਹ ਹੱਲ ਕਰਦੇ ਜੀ।
ਹੂੰ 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 ਹੂੰ। ਸੋ ਇਹਦੇ ਵਿੱਚ ਮੈਂ ਤੁਹਾਨੂੰ ਕਿਸਾਨ ਵੀਰੋ ਇਹ ਵੀ ਦੱਸ ਦਵਾਂ ਕਿ ਇਹਨਾਂ ਨੂੰ ਮੁੱਖ ਮੰਤਰੀ ਅਵਾਰਡ ਵੱਲੋਂ ਵੀ ਸਨਮਾਨਿਤ ਕੀਤਾ ਗਿਆ ਹੈਗਾ। ਸੋ ਸਰ, ਉਹ ਅਵਾਰਡ ਦੇ ਜਿਹੜਾ ਸਨਮਾਨਿਤ ਤੁਹਾਨੂੰ ਕੀਤਾ ਗਿਆ ਹੈਗਾ, ਕਿਸ ਦੇ ਲਈ ਕੀਤਾ ਸੀਗਾ, ਸ਼ਹਿਦ ਦੇ ਲਈ ਜਾਂ ਕਿਵੇਂ?
ਅੱਛਾ, ਮੈਂ ਪਹਿਲੇ ਬਰੀਡਿੰਗ ਦਾ ਕੰਮ ਕਰਦਾ ਤਾ ਜੀ।
ਠੀਕ ਹੈ,
ਹਾਂਜੀ, ਅਤੇ ਮੇਰੇ ਦੋ ਹਜ਼ਾਰ ਸਤਾਰਾਂ 'ਚ ਸਾਰੇ ਬਕਸੇ ਬਹਿ ਗਏ ਤੇ ਜੀ ਬੱਦਲ ਫਟਣ ਨਾਲ ਮਨਾਲੀ।
ਠੀਕ ਹੈ,
ਫਿਰ ਮੈਂ ਜ਼ੀਰੋ ਤੋਂ ਫਿਰ ਦੁਬਾਰੇ ਕੰਮ ਸਟਾਰਟ ਕੀਤਾ ਜੀ।
ਠੀਕ ਹੈ ਜੀ। ਸੋ ਹੁਣ ਜਿਹੜਾ ਹੈਗਾ ਤੁਹਾਨੂੰ ਜਿਹੜਾ ਸਨਮਾਨਿਤ ਕੀਤਾ ਗਿਆ ਸੀ, ਉਹ ਬਰੀਡਿੰਗ ਦੇ ਲਈ ਕੀਤਾ ਗਿਆ ਸੀਗਾ।
ਹਾਂਜੀ,
ਠੀਕ ਹੈ, ਤੇ ਹੁਣ ਵੀ ਬਰੀਡਿੰਗ ਕਰਦੇ ਹੋ ਜਾਂ ਨਹੀਂ?
ਹਾਂ, ਹੁਣ ਮੈਂ ਦੁਬਾਰੇ ਬਰੀਡਿੰਗ ਸ਼ੁਰੂ ਕੀਤੀ ਹੈ ਜੀ।
ਠੀਕ ਹੈ, ਬਰੀਡਿੰਗ ਦਾ ਕੀ ਪ੍ਰੋਸੈਸ ਹੁੰਦਾ ਹੈਗਾ ਵੀ ਤੁਸੀਂ ਬਰੀਡਿੰਗ ਕਰਕੇ ਕਿਵੇਂ ਮੱਖੀ ਤਿਆਰ ਕਰਦੇ ਹੋ?
ਬਰੀਡਿੰਗ ਅਸੀਂ ਕੁਈਨਾਂ ਤਿਆਰ ਕਰਕੇ ਨਾ ਜੀ, ਉਹਨਾਂ ਨੂੰ ਗ੍ਰਾਫਟਿੰਗ ਕਰਕੇ, ਜਿਹੜਾ ਕੁਈਨ ਦਾ ਤਾਜ਼ਾ ਲਾਰਵਾ ਉਹਨੂੰ ਚੱਕ ਕੇ ਅਸੀਂ ਗ੍ਰਾਫਟ ਕਰਕੇ ਕੁਈਨਾਂ ਤਿਆਰ ਕਰਦੇ ਛੋਟੇ ਮੀਟਿੰਗ ਬਾਕਸ 'ਚ ਕੁਆਲਿਟੀ ਦੀਆਂ, ਜਿਹੜੇ ਵਧੀਆ ਜੀਲਡ ਦਿੰਦੀਆਂ, ਵਧੀਆ ਪੈਦਾਵਾਰ ਕਰਦੀਆਂ, ਘੱਟ ਲੜਦੀਆਂ ਮੱਖੀਆਂ, ਸ਼ਹਿਦ ਜ਼ਿਆਦਾ ਦਿੰਦੀਆਂ, ਉਹਨਾਂ ਤੋਂ ਅਸੀਂ ਕੁਈਨਾਂ ਤਿਆਰ ਕਰਦੇ ਜੀ।
ਹੂੰ, ਠੀਕ ਹੈ, ਹੂੰ ਹੂੰ, ਠੀਕ ਹੈ।
ਹਾਂਜੀ
ਸੋ ਉਹਦੇ ਲਈ ਫਿਰ ਤੁਹਾਨੂੰ ਜਿਹੜੀ ਇਹੀ ਹੈ ਨਸਲ ਹੈਗੀ ਹੈ, ਇਹੀ ਨਸਲ ਦੀਆਂ ਤਿਆਰ ਹੁੰਦੀਆਂ ਜਾਂ ਹੋਰ?
ਹਾਂਜੀ ਹਾਂਜੀ, ਇਹੀ ਨਸਲ ਦੀਆਂ ਐਪਿਸ ਮੈਲੀਫੇਰਾ ਦੀਆਂ। ਇਹਨਾਂ ਬਕਸਿਆਂ 'ਚ ਤੇ ਹੀ ਅਸੀਂ ਐਵਰੇਜ ਦੇਖਦੇ ਵੀ ਕਿਹੜੀ ਮੱਖੀ ਘੱਟ ਲੜਦੀ ਔਰ ਸ਼ਹਿਦ ਜ਼ਿਆਦਾ ਦਿੰਦੀ ਜੀ, ਉਸ ਬਕਸੇ ਤੋਂ ਅਸੀਂ ਕੁਈਨਾਂ ਤਿਆਰ ਕਰਦੇ ਜੀ।
ਹੂੰ, ਠੀਕ ਹੈ, ਤਿੰਨਾਂ ਤਿਆਰ ਕਰਦੇ ਹੋ। ਸੋ ਹੁਣ ਅਸੀਂ ਇਹਨਾਂ ਤੋਂ ਜਾਣਾਂਗੇ, ਸਰ ਤੁਹਾਡਾ ਫਿਊਚਰ ਦੇ ਵਿੱਚ ਕਿਆ ਪਲਾਨ ਹੈਗਾ? ਜਿਵੇਂ ਹੁਣ ਤਾਂ ਨੌ ਸੌ ਬਕਸਿਆਂ ਤੇ ਹੈਗਾ, ਸ਼ਹਿਦ ਦੀ ਪ੍ਰੋਸੈਸਿੰਗ ਕਰਕੇ ਸੇਲ ਕਰਦੇ ਹੋ, ਅੱਗੇ ਤੁਸੀਂ ਕੀ ਕਰਨਾ ਕਰੋਗੇ ਹੁਣ ਮਧੂਮੱਖੀ ਪਾਲਣ 'ਚ?
ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ ਜੀ, ਮੇਰੇ ਕੋਲ ਛੱਤੀ ਸੌ ਬਕਸੇ ਦੇ ਕਰੀਬ ਤੇ ਜੀ ਦੋ ਹਜ਼ਾਰ ਸੋਲਾਂ ਸਤਾਰਾਂ 'ਚ।
ਹੂੰ
ਦੋ ਹਜ਼ਾਰ ਸਤਾਰਾਂ 'ਚ ਮਨਾਲੀ ਬੱਦਲ ਫਟਿਆ, ਮੇਰੇ ਸਾਰੇ ਬਕਸੇ ਉੱਥੇ ਬਹਿ ਗਏ ਤੇ ਜੀ, ਸਿਰਫ ਮੇਰੇ ਕੋਲ ਪੈਂਤੀ ਬਕਸੇ ਬਚੇ ਤੇ ਉਸ ਟਾਈਮ।
ਹੂੰ, ਠੀਕ ਹੈ, ਹੂੰ
ਅਤੇ ਮੈਂ ਜ਼ੀਰੋ ਤੋਂ ਸਮਝ ਲਓ ਵੀ ਜ਼ੀਰੋ ਤੋਂ ਹੀ ਦੁਬਾਰਾ ਸਟਾਰਟ ਕੀਤਾ ਜੀ ਕੰਮ।
ਹੂੰ
ਅਤੇ ਹੁਣ ਮੇਰਾ ਫਿਊਚਰ 'ਚ ਫੇਰ ਉਹੀ ਹੈ ਵੀ ਚਾਰ ਕੁ ਹਜ਼ਾਰ ਬਕਸਾ ਲੈ ਜਾਈਏ। ਅਤੇ ਮੈਂ ਬੀ ਬਰੀਡਿੰਗ ਜਿਹੜੀ ਹੈ ਬਾਗਬਾਨੀ ਵਿਭਾਗ ਬੀ ਬਰੀਡਰ ਬਣਾਉਂਦਾ ਜੀ, ਉਹ ਮੈਂ ਅਪਲਾਈ ਕੀਤਾ ਵਾ, ਉਹ ਵੀ ਤਕਰੀਬਨ ਨੱਬੇ ਪਰਸੈਂਟ ਮੇਰਾ ਕੰਮ ਜਿਹੜਾ ਹੋ ਗਿਆ ਵਾ ਬੀ ਬਰੀਡਰ ਦਾ।
ਹੂੰ ਹੂੰ ਹੂੰ। ਸੋ ਕਿਸਾਨ ਵੀਰੋ, ਇਹ ਸਨ ਅਸ਼ਵਨੀ ਜੀ, ਜਿਨ੍ਹਾਂ ਨੇ ਉੱਨੀ ਸੌ ਨੜਿਨਵੇਂ ਦੇ ਵਿੱਚ ਸਿਰਫ ਵੀਹ ਬਕਸਿਆਂ ਤੋਂ ਮਧੂਮੱਖੀ ਪਾਲਣ ਦਾ ਕੰਮ ਕਰਕੇ ਉਸ ਕੰਮ ਨੂੰ ਬੜੇ ਵੱਡੇ ਲੈਵਲ ਤੱਕ ਪਹੁੰਚਾਇਆ। ਫਿਰ ਕਿਸੇ ਕਾਰਨ ਕਰਕੇ ਇਹਨਾਂ ਦਾ ਨੁਕਸਾਨ ਹੋਇਆ ਤੇ ਫਿਰ ਇਹਨਾਂ ਨੇ ਜ਼ੀਰੋ ਤੇ ਸ਼ੁਰੂ ਕਰਕੇ ਅੱਜ ਨੌ ਸੌ ਬਕਸਿਆਂ ਤੇ ਜਿਹੜਾ ਇਹ ਕੰਮ ਕਰ ਰਹੇ ਨੇ। ਸੋ ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਅਸੀਂ ਇਸੇ ਤਰ੍ਹਾਂ ਦੇ ਹੋਰ ਕਿਸਾਨ ਜੋ ਅਲੱਗ-ਅਲੱਗ ਆਪਣੇ ਖੇਤਰ ਦੇ ਵਿੱਚ ਆਪਣੇ ਕਿਸੇ ਵੀ ਤਰ੍ਹਾਂ ਦਾ ਅਲੱਗ ਕੰਮ ਕਰ ਰਹੇ ਨੇ, ਚਾਹੇ ਉਹ ਪੋਲਟਰੀ ਫਾਰਮਿੰਗ ਹੋਵੇ ਜਾਂ ਆਪਾਂ ਗੱਲ ਕਰਦੇ ਹਾਂ ਬਾਗਬਾਨੀ ਵਿਭਾਗ ਹੋਵੇ ਜਾਂ ਖੇਤੀਬਾੜੀ ਦੇ ਵਿੱਚ ਕਿਸੇ ਤਰ੍ਹਾਂ ਦਾ ਅਲੱਗ ਕਰ ਰਹੇ ਨੇ, ਸੋ ਉਹਦੇ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਜੇਕਰ ਤੁਹਾਡੇ ਕੋਲ ਵੀ ਜਾਂ ਤੁਹਾਡੇ ਜਾਣਕਾਰੀ ਦੇ ਵਿੱਚ ਵੀ ਕੋਈ ਅਜਿਹੇ ਕਿਸਾਨ ਨੇ ਜੋ ਆਪਣੇ ਕਿੱਤੇ ਤੋਂ ਅਲੱਗ ਕਿੱਤਾ ਕਰ ਰਹੇ ਨੇ, ਤਾਂ ਤੁਸੀਂ ਸਾਡੇ ਹੈਲਪਲਾਈਨ ਨੰਬਰ ਸਤਾਨਵੇਂ ਸੱਤ ਸੌ ਨੜਿਨਵੇਂ ਸਤੱਤਰ ਛੇ ਸੌ ਇਕਤਾਲੀ ਤੇ ਸਾਨੂੰ WhatsApp ਕਰਕੇ ਉਹਨਾਂ ਬਾਰੇ ਦੱਸ ਸਕਦੇ ਹੋ ਜਾਂ ਸਾਨੂੰ ਫੋਨ ਕਰਕੇ ਵੀ ਉਹਨਾਂ ਦੀ ਜਾਣਕਾਰੀ ਦੇ ਸਕਦੇ ਹੋ, ਤਾਂ ਕਿ ਆਪਾਂ ਉਹਨਾਂ ਦੀ ਵੀਡੀਓ ਵੀ ਸਾਂਝਾ ਕਰਕੇ ਹੋਰ ਕਿਸਾਨ ਜੋ ਇਹਨਾਂ ਕੰਮਾਂ ਵਿੱਚ ਆਉਣਾ ਚਾਹੁੰਦੇ ਨੇ, ਕਿਹੜੀ ਕਿਹੜੀ ਟ੍ਰੇਨਿੰਗ ਲੈਣ ਦੀ ਲੋੜ ਹੁੰਦੀ ਹੈ ਜਾਂ ਕੰਮ ਕਿਸ ਤਰੀਕੇ ਦੇ ਨਾਲ ਹੁੰਦੇ ਨੇ, ਉਹ ਜਾਣਕਾਰੀ ਉਹਨਾਂ ਨਾਲ ਸਾਂਝੀ ਕਰ ਸਕੀਏ। ਤਦ ਤੱਕ ਲਈ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।